ਦੋਸਤੋ, ਸਤਿ ਸ਼੍ਰੀ ਅਕਾਲ। ਆਏ ਆਪਾਂ ਮੈਦਾਨ ਕਲੈਕਸ਼ਨ ਤੇ, ਜਿਹੜਾ ਹਾਜੀ ਰਤਨ ਚੌਂਕ ਹੈ, ਬਿਲਕੁਲ ਗੁਰਦੁਆਰਾ ਸਾਹਿਬ ਨੂੰ ਜਦੋਂ ਜਾਂਦੇ ਹਾਂ ਤਾਂ ਉੱਥੋਂ ਰਸਤੇ ਦੇ ਵਿੱਚ ਇਹ ਆਉਂਦਾ ਮੈਦਾਨ ਕਲੈਕਸ਼ਨ।
ਲੈ ਦੋਸਤੋ, ਅੱਜ ਆਈ ਅਸੀਂ ਮੈਦਾਨ ਕਲੈਕਸ਼ਨ ਤੇ, ਜਿਹੜਾ ਕਿ ਬਾਲਮੀਕ ਚੌਂਕ ਤੋਂ ਜਦੋਂ ਆਉਣੇ ਆ ਤੇ ਇੱਥੇ ਰਸਤੇ ਦੇ ਵਿੱਚ ਆਉਂਦਾ।
ਅਤੇ ਭਰਾ ਕੋਲੇ ਵਰਾਇਟੀ ਫੁੱਲ ਪਈ ਹੈ, ਭਰਾਵਾਂ ਵਾਸਤੇ ਪੈਂਟ ਸ਼ਰਟਾਂ, ਭੈਣਾਂ ਵਾਸਤੇ ਸੂਟ, ਕੁੜਤੇ ਪਜਾਮੇ, ਬੱਚਿਆਂ ਵਾਸਤੇ ਕੋਟ ਸੈੱਟ, ਔਰਤਾਂ ਵਾਸਤੇ ਕੋਟ ਸੈੱਟ ਅਤੇ ਫਰਾਕਾਂ ਵਗੈਰਾ ਵਾਧੂ ਵਰਾਇਟੀ ਪਈ ਹੈ।
ਤੇ ਬਾਈ ਦੀਆਂ ਪਹਿਲਾਂ ਵੀ ਵੀਡੀਓ ਦੇਖੀਆਂ ਨਾ, ਬੜੇ ਸਸਤੇ ਤੇ ਵਧੀਆ ਰੇਟਾਂ ਦੇ ਜਿਹੜੇ ਇਹ ਕੱਪੜੇ ਵੇਚਦਾ। ਤੇ ਆਪਣਾ ਸਿੱਖ ਭਰਾ ਸਰਦਾਰ, ਤੇ ਇਹਦੀ ਮਦਦ ਆਪਾਂ ਹੁਣ ਫੇਰ ਕਰਨੀ ਹੈ। ਕੀ ਕੁਛ ਦਿਖਾਓਗੇ ਬਾਈ ਅੱਜ?
ਅਤੇ ਹਾਜੀ ਰਤਨ ਚੌਂਕ ਦੇ ਬਿਲਕੁਲ ਨੇੜੇ ਆ।
ਇਹਨਾਂ ਦੁਪੱਟੇ ਹੈ ਜੀ, ਇਹ ਮਫਲਰ ਹੁੰਦੇ ਮਫਲਰ ਬਾਜ਼ਾਰ 'ਚ ਪੰਜਾਹ ਸੱਠ ਰੁਪਏ ਦਾ ਮਿਲਦਾ ਜੀ।
ਅਤੇ ਬਾਈ ਨਾਲ ਤੁਹਾਡੀ ਕਰਾਉਣੇ ਆ ਗੱਲ,
ਹਾਂਜੀ,
ਆਪਾਂ ਸੌ ਰੁਪਏ ਤਿੰਨ ਦੇਣੇ, ਸੌ ਰੁਪਏ ਤਿੰਨ।
ਅਤੇ
ਸੌ ਰੁਪਏ ਦੇ ਤਿੰਨ।
ਆ ਕਲਰ ਇਹ ਵਾਧੂ ਮਿਲਦੇ, ਜਿੰਨੇ ਮਰਜ਼ੀ, ਸੌ ਰੁਪਏ ਤਿੰਨ ਮਿਲ ਜਾਣਗੇ ਜੀ।
ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ।
ਠੀਕ ਹੈ ਜੀ।
ਇਸ ਤੋਂ ਬਾਅਦ ਸਾਡੇ ਕੋਲ ਆ ਗਏ ਜੀ ਦੁਪੱਟੇ ਆ ਗਏ ਜੀ ਇਸ ਤਰ੍ਹਾਂ ਦੇ। ਇਹ ਸੌ ਇੱਕ ਸੌ ਵੀਹ ਰੁਪਏ ਇਕੱਲਾ ਮਿਲਦਾ ਜੀ ਦੁਪੱਟੇ।
ਹਾਂਜੀ,
ਇਹ ਆਪਾਂ ਸੌ ਰੁਪਏ ਦੋ ਦੇਣੇ, ਸੌ ਰੁਪਏ ਦੋ, ਦੋ ਦੋ ਪੀਸ ਸੌ ਰੁਪਏ ਦੋ, ਕਲਰ ਡਿਜ਼ਾਈਨ ਮਿਲ ਜਾਣਗੇ ਜੀ।
ਸੌ ਰੁਪਏ ਦੇ ਸਾਡੀਆਂ ਭੈਣਾਂ ਵਾਸਤੇ ਦੋ ਦੁਪੱਟੇ ਪੂਰੇ ਵਧੀਆ ਫੁੱਲ ਕਲਰ ਡਿਜ਼ਾਈਨ ਵਾਧੂ ਨੇ।
ਬਾਕੀ ਆ ਪਰਨੇ ਹੈ ਜੀ, ਬਾਜ਼ਾਰ ਆਪਾਂ ਲੈਣ ਜਾਂਦੇ ਆ ਪੰਜਾਹ ਸੱਠ ਰੁਪਏ ਮਿਲਦਾ, ਆਪਾਂ ਤੀਹ ਰੁਪਏ ਦੇਣਾ, ਤੀਹ ਰੁਪਏ ਪਰਨਾ, ਪੂਰਾ ਫੁੱਲ ਸਾਈਜ਼ ਦਾ ਪਰਨਾ ਤੀਹ ਰੁਪਏ ਦਾ।
ਹਾਂਜੀ ਹਾਂਜੀ, ਤੀਹ ਰੁਪਏ ਦਾ ਪਰਨਾ
ਪੰਜਾਹ ਤੋਂ ਘੱਟ ਪਰਨਾ ਮਿਲ ਜਾਏ ਜ਼ਿੰਮੇਵਾਰੀ ਹੋਊਗੀ, ਤੀਹ ਰੁਪਏ ਪਰਨਾ ਦੇਣਾ, ਪਰਮਾਲ ਨਹੀਂ ਮਿਲਦਾ ਜੀ ਇਹਦੀ
ਤੇ ਤੀਹ ਰੁਪਏ ਦਾ ਪਰਨਾ।
ਤੀਹ ਰੁਪਏ ਪਰਨਾ ਦੇਵਾਂਗੇ ਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਆਪਣਾ ਪੇਜ ਫੋਲੋ ਕਰਕੇ ਆਊਗਾ, ਤੀਹ ਰੁਪਏ ਦਾ ਮਿਲ ਜਾਣਾ। ਫੁੱਲ ਸਾਈਜ਼ ਆ ਤੇ ਚਿੱਟਾ ਵੀ ਆ ਤੇ ਬੜਾ ਕਾਟਨ ਦੇ ਵਿੱਚ ਆ।
ਆ ਵਾਈਟ ਵੀ ਦੇ ਦਾਂਗੇ ਜੀ। ਹਾਂਜੀ ਹਾਂਜੀ, ਕਾਟਨ ਦੇ ਵਿੱਚ ਹੈ। ਬਾਕੀ ਇਹ ਚੁੰਨੀਆਂ ਸਾਡੇ ਕੋਲ ਜੀ, ਆ ਦੇਖੋ ਸੈਮੀ ਪਿਓਰ ਹੈ, ਇਹ ਬਾਜ਼ਾਰ 'ਚ ਇੱਕ ਸੌ ਵੀਹ ਤੀਹ ਦੀ ਮਿਲਦੀ ਹੈ ਜੀ।
ਅੱਛਾ ਜੀ,
ਆਪਾਂ ਡੇਢ ਸੌ ਦੋ ਦਿਨ, ਡੇਢ ਸੌ ਦੀ ਦੋ, ਸਵਾ ਦੋ ਮੀਟਰ ਚੁੰਨੀ ਹੋਊਗੀ, ਡੇਢ ਸੌ ਦੀ ਦੋ, ਅੱਸੀ ਰੁਪਏ ਦੀ ਇੱਕ ਹੈ, ਡੇਢ ਸੌ ਦੀ ਦੋ।
ਅੱਸੀ ਰੁਪਏ ਦੀ ਇੱਕ ਤੇ ਡੇਢ ਸੌ ਦੀਆਂ ਦੋ।
ਹਾਂਜੀ, ਬਾਕੀ ਇਹ ਪਾਕਿਸਤਾਨੀ ਚੁੰਨੀ ਹੈ ਜੀ, ਬਾਜ਼ਾਰ ਢਾਈ ਤਿੰਨ ਸੌ ਦੀ ਇੱਕ ਮਿਲਣੀ ਹੈ ਜੀ।
ਹਾਂਜੀ,
ਆਪਾਂ ਢਾਈ ਸੌ ਦੀ ਦੋ ਦੇਣੇ, ਢਾਈ ਸੌ ਦੀ ਦੋ,
ਢਾਈ ਸੌ ਦੀਆਂ ਦੋ।
ਦੋ ਢਾਈ ਸੌ ਦੀ ਦੋ ਦੇਣੇ, ਢਾਈ ਸੌ।
ਪਾਕਿਸਤਾਨੀ ਚੁੰਨੀ ਹੈ ਤੇ ਚਮਕ ਦੂਰੋਂ ਮਾਰਦੀ ਹੈ ਇਹ।
ਹਾਂਜੀ, ਇੱਕ ਆ ਪਿਓਰ ਦੀ ਆ ਗਈ, ਜਿਹੜੀ ਪਿਓਰ ਇਕੱਠੀ ਹੁੰਦੀ ਹੈ ਨਾ, ਆ ਇਕੱਠੀ ਐਂ ਕਰਕੇ ਚੈੱਕ ਕਰਦੀ ਹੈ, ਇਕੱਠੀ ਹੋ ਜਾਂਦੀ ਹੈ।
ਹਾਂਜੀ,
ਇਹ ਬੈਟਸਨ ਕੰਪਨੀ ਦੀ ਹੋਊਗੀ, ਮੀਟਰ ਮੀਟਰ ਤੇ ਮੋਹਰ ਲੱਗੀ ਹੋਊਗੀ ਜੀ। ਇਹ ਵੀ ਆਪਾਂ ਢਾਈ ਸੌ ਦੋ ਦੇਣੇ, ਢਾਈ ਸੌ ਦੀ ਦੋ।
ਅੱਛਾ ਜੀ,
ਪਿਓਰ ਦੀ ਚੁੰਨੀ ਹੋਊਗੀ, ਚੈੱਕ ਕਰਕੇ ਲੈ ਜਾਓ, ਬੈਟਸਨ ਕੰਪਨੀ ਦੀ ਹੋਊਗੀ, ਕੰਪਨੀ ਦੀ ਹੋਊਗੀ, ਇਕੱਠੀ ਇਸ ਤਰ੍ਹਾਂ, ਹਾਂ ਇਕੱਠੀ ਹੋ ਜਾਂਦੀ ਹੈ ਇਸ ਤਰ੍ਹਾਂ।
ਆਹ ਦੇਖ ਸਕਦੇ ਹੋ ਤੁਸੀਂ, ਕੰਪਨੀ ਦੀ ਮੋਹਰ ਲੱਗੀ ਹੋਈ ਆ। ਹਾਂਜੀ,
ਢਾਈ ਸੌ ਦੋ ਨੇ, ਇੱਕ ਸੌ ਪੱਚੀ ਰੁਪਏ ਚੁੰਨੀ ਪਊਗੀ ਜੀ। ਬਾਕੀ ਇਹ ਕਾਟਨ ਦੇ ਸੂਟ ਹੈ ਜੀ, ਬਾਜ਼ਾਰ ਸਾਢੇ ਤਿੰਨ ਸੌ ਚਾਰ ਸੌ ਦਾ ਮਿਲਦਾ ਹੈ। ਪਿਓਰ ਕਾਟਨ ਦਾ ਸੂਟ ਹੋਊਗਾ, ਨਾਲ ਦੁਪੱਟਾ ਹੋਊਗਾ। ਪੰਜ ਸੌ ਤੋਂ ਢਾਈ ਸੌ ਰੁਪਏ ਇੱਕ, ਪੰਜ ਸੌ ਦੋ ਲਾਵਾਂਗੇ ਜੀ,
ਢਾਈ ਸੌ ਦਾ ਇੱਕ ਤੇ ਪੰਜ ਸੌ ਦਾ ਦੋ।
ਪੰਜ ਸੌ ਦੋ। ਕਲਰ ਡਿਜ਼ਾਈਨ ਮਿਲ ਜਾਣਗੇ, ਦੇਖੋ ਕਲਰ ਡਿਜ਼ਾਈਨ ਮਿਲ ਜਾਣਗੇ। ਕਾਟਨ ਦਾ ਸੂਟ ਹੋਊਗਾ, ਕੱਪੜਾ ਬਹੁਤ ਵਧੀਆ ਹੋਊਗਾ ਜੀ। ਦੇਖੋ ਪੰਜ ਸੌ ਤੋਂ ਹੈ, ਪੰਜ ਸੌ ਦੋ ਜੀ।
ਠੀਕ ਹੈ ਜੀ, ਪੰਜ ਸੌ ਦੇ ਦੋ ਨੇ।
ਹਾਂਜੀ, ਕਲਰ ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਮੈਚਿੰਗ ਨਾਲ ਮੈਚਿੰਗ ਲੈ ਲਓ, ਆਲੋ ਵਾਲੇ ਆਲੋ ਲਓ। ਢਾਈ ਸੌ ਰੁਪਏ ਦਾ ਇੱਕ ਹੈ, ਪੰਜ ਸੌ ਦਾ ਕੋਈ ਬਾਉਂਡੇਸ਼ਨ ਨਹੀਂ, ਜਿੰਨੇ ਮਰਜ਼ੀ ਲੈ ਲਓ।
ਆਹ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈ, ਆਹ ਦੇਖ ਸਕਦੇ ਹੋ ਤੁਸੀਂ,
ਹਾਂਜੀ, ਆ ਲਓ ਜੀ, ਪੰਜ ਸੌ ਦੋ ਪੈਣਗੇ ਜੀ।
ਤੇ ਨਾਲ ਦੁਪੱਟਾ ਇਹਦੇ।
ਦੁਪੱਟਾ ਨਾਲ ਹੋਊਗਾ ਜੀ ਕਾਟਨ ਦਾ।
ਹਾਂਜੀ,
ਬਾਕੀ ਆਪਣੇ ਕੋਲ ਕੁੜਤੇ ਐਵੇਂ ਹੁੰਦੇ ਆ, ਦੇਖੋ ਜੀ, ਬਾਜ਼ਾਰ ਪੰਜ ਸਾਢੇ ਪੰਜ ਸੌ ਮਿਲਣਾ ਜੀ।
ਹਾਂਜੀ,
ਪਿਓਰ ਕਾਟਨ ਦਾ ਕੱਪੜਾ ਹੋਊਗਾ। ਆਪਾਂ ਦੇਖੋ, ਚੈੱਕ ਕਰ ਲਓ, ਪਿਓਰ ਕਾਟਨ ਦਾ ਹੋਊ ਕੱਪੜਾ, ਹੱਥ ਲਾ ਕੇ ਚੈੱਕ ਕਰ ਲਓ।
ਅੱਛਾ ਜੀ।
ਆਪਾਂ ਤਿੰਨ ਸੌ ਇੱਕ ਛੇ ਸੌ ਦੇ ਦੇਣੇ।
ਇਹ ਤਿੰਨ ਸੌ ਰੁਪਏ ਦਾ ਇੱਕ ਆ ਤੇ ਛੇ ਸੌ ਦੇ ਦੋ ਆ।
ਪਿਓਰ ਕਾਟਨ ਦਾ ਦੋ
ਜਿਹੜੇ ਆਪਣਾ YouTube channel subscribe ਕਰਕੇ ਆਉਣਗੇ, ਪੇਜ ਫੋਲੋ ਕਰਕੇ ਆਉਣਗੇ, ਉਹਨਾਂ ਭਰਾਵਾਂ ਲਈ ਹੈ।
ਸਸਤੇ ਲੈਣਾ ਦੇਖੋ, ਇਹ ਦੋ ਸੌ ਰੁਪਏ ਦਾ ਮਿਲ ਜੂਗਾ। ਇਸ ਤਰ੍ਹਾਂ ਲੈਣਾ ਦੋ ਸੌ ਰੁਪਏ ਪਜਾਮਾ ਕੁੜਤਾ ਵੇਗਾ ਆ, ਦੋ ਸੌ ਪੰਜ ਮੀਟਰ ਪਊ।
ਆ ਦੋ ਸੌ ਰੁਪਏ ਦਾ ਵੀ ਜਿਨ੍ਹਾਂ ਨੇ ਖੇਤ ਜਾਂ ਕੋਈ ਲੇਬਰ ਦਾ ਕੰਮ ਕਰਨ ਵਾਲੇ ਭਰਾਵਾਂ ਨੇ ਲੈਣਾ, ਉਹਨਾਂ ਵਾਸਤੇ ਵੀ ਹੈ।
ਆ ਬਣੇ ਬਣਾਏ ਲੈਣੇ, ਬਣੇ ਬਣਾਏ ਪਜਾਮੇ ਕੁੜਤੇ ਹੁੰਦੇ ਆ ਆਪਣੇ ਕੋਲ ਜੀ।
ਤੇ ਆ ਬਣੇ ਬਣਾਏ ਕੁੜਤੇ ਪਜਾਮੇ ਵੀ ਮਿਲ ਜਾਂਦੇ ਆ ਬਾਈ ਕੋਲੇ
ਪੰਜ ਸੌ ਰੁਪਏ ਪਜਾਮਾ ਕੁੜਤਾ, ਪੰਜ ਸੌ ਰੁਪਏ ਪੂਰਾ ਸਾਈਜ਼, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਪੰਜ ਸੌ ਰੁਪਏ ਦਾ।
ਬੱਚਿਆਂ ਲਓਗੇ ਘੱਟ ਪਊਗਾ, ਵੱਡੇ ਸਾਈਜ਼ ਪੰਜ ਸੌ ਰੁਪਏ ਜੀ।
ਠੀਕ ਆ ਜੀ।
ਬਾਕੀ ਆ ਕੋਟ ਸੈੱਟ ਆ ਬੱਚਿਆਂ ਦੇ, ਇੱਕ ਸੂਟ ਦੀ ਗੱਲ ਹੈ। ਆ ਲਓ ਜੀ, ਆ ਲਓ ਜੀ, ਇਹ ਦੋ ਸੌ ਰੁਪਏ ਪਊਗਾ, ਦੋ ਸੌ ਰੁਪਏ ਦਾ ਜੀ।
ਦੋ ਸੌ ਰੁਪਏ ਦਾ ਬੱਚਿਆਂ ਦਾ ਕੋਟ ਸੈੱਟ ਆ, ਬਹੁਤ ਸੋਹਣਾ।
ਬਾਈ ਚੌਵੀ ਛੱਬੀ, ਬਾਈ ਚੌਵੀ ਛੱਬੀ ਲਓਗੇ ਡੇਢ ਸੌ ਪਊਗਾ, ਬਾਕੀ ਵੱਡੇ ਸਾਈਜ਼ ਲਓਗੇ ਦੋ ਸੌ ਰੁਪਏ ਪਊਗਾ ਜੀ।
ਠੀਕ ਹੈ। ਬਾਈ, ਚੌਵੀ, ਛੱਬੀ ਡੇਢ ਸੌ ਰੁਪਏ ਦਾ ਤੇ ਬਾਕੀ ਦੋ ਸੌ ਰੁਪਏ ਦਾ।
ਬਾਕੀ ਵੱਡੇ ਸਾਈਜ਼ ਦੋ ਸੌ ਰੁਪਏ। ਹਾਂਜੀ, ਕਲ ਕਲਰ ਡਿਜ਼ਾਈਨ ਮਿਲ ਜਾਣਗੇ ਜੀ।
ਪੂਰਾ ਵਧੀਆ ਬਣਿਆ ਹੋਇਆ, ਕਲਰ ਡਿਜ਼ਾਈਨ ਵਾਧੂ ਨੇ।
ਬਾਕੀ ਲੋਅਰਾਂ ਹੈ ਜੀ ਸਾਡੇ ਕੋਲ, ਆਹ ਦੇਖੋ, ਇਸ ਤਰ੍ਹਾਂ ਦੀ ਲੋਅਰਾਂ ਮਿਲ ਜਾਣਗੀਆਂ। L X double X size ਹੈ, ਡੇਢ ਸੌ ਪਊਗੀ,
ਡੇਢ ਸੌ ਰੁਪਏ ਦੀ ਲੋਅਰ ਆ ਇਹ,
ਤਿੰਨ ਸੌ ਦੋ ਜੀ, ਡੇਢ ਸੌ ਰੁਪਏ। ਬਾਕੀ ਆ ਫੋਰਨ ਪੈਂਟ ਸਾਡੇ ਕੋਲ ਹਜ਼ਾਰ ਰੁਪਏ ਦੀ ਚਾਰ ਹੈ ਜੀ, ਜਿਹੜਾ ਮਰਜ਼ੀ ਸਾਈਜ਼ ਲਓ,
ਹਜ਼ਾਰ ਰੁਪਏ ਦੀਆਂ ਚਾਰ।
ਢਾਈ ਸੌ ਰੁਪਏ ਪਊਗੀ।
ਠੀਕ ਹੈ ਜੀ।
ਕਲਰ ਡਿਜ਼ਾਈਨ ਮਿਲ ਜਾ, ਕਲਰ ਕੋਈ ਮਿਲ ਜਾਣਗੇ।
ਬੂਟ ਘੱਟ ਨਾਲੇ ਜਿਹੜੇ ਭਰਾਵਾਂ ਨੂੰ ਚਾਹੀਦੀ ਹੈ ਲਿਆ ਲਿਆ ਸਕਦੇ ਹੋ।
ਸ਼ਰਟਾਂ ਕੱਢ ਦਿਖਾ ਦਿਓ। ਆਹ ਦੇਖੋ ਜੀ, ਬੱਚਿਆਂ ਦੇ ਨਿੱਕਰ ਸੂਟ ਹੈ ਜੀ, ਇਹ ਕੈਪਰੀ ਸੂਟ ਹੈ।
ਹਾਂਜੀ,
ਇਹ ਆਪਣਾ ਚਾਰ ਪੰਜ ਸਾਲ ਤੱਕ ਦੇ ਬੱਚੇ ਦਾ ਮਿਲ ਜੂਗਾ ਸੌ ਰੁਪਏ ਦਾ, ਵੱਡੇ ਲਓਗੇ ਡੇਢ ਸੌ ਪਊਗਾ ਜੀ।
ਲੈ ਆ ਜਿਹੜਾ ਤੁਸੀਂ ਧਮਾਕਾ ਬਾਈ ਦਾ ਤੇ ਆ ਜੋ ਰੌਣਕਾਂ ਲਾ ਦਿਓ ਸਿਰਫ ਸੌ ਰੁਪਏ ਦੇ ਵਿੱਚ।
ਆਹ ਲਓ,
ਆਹ ਕਲਰ ਦੇਖੋ ਤੁਸੀਂ ਕਿੱਡਾ ਪਿਆਰਾ, ਸੌ ਰੁਪਏ ਦੇ ਵਿੱਚ ਹੈ, ਸਿਰਫ ਸੌ ਰੁਪਏ ਦੇ ਵਿੱਚ।
ਸੌ ਰੁਪਏ ਸੂਟ, ਆਹ ਦੇਖੋ, ਸੌ ਰੁਪਏ ਪਊਗਾ, ਕੈਪਰੀ ਸੂਟ ਹੈ, ਸੌ ਰੁਪਏ, ਸੌ ਰੁਪਏ ਸੂਟ ਪਊਗਾ, ਸੌ ਰੁਪਏ। ਅਸੀਂ
ਤੇ ਕਲਰ ਡਿਜ਼ਾਈਨ ਵਾਧੂ ਪਏ ਨੇ, ਦੜੇ ਲੱਗੇ ਪਏ ਨੇ। ਆਹ ਤੁਸੀਂ ਕੱਪੜਾ ਦੇਖੋ।
ਆ ਲਓ, ਆ ਲਓ ਜੀ, ਇਹ ਨੈਰੋ ਮਿਲ ਜੂਗੀ ਜੀ, ਸਟੇਟ ਵੀ ਮਿਲ ਜੂਗੀ।
ਹਾਂ, ਕਿੰਨੇ ਦੀ ਹੈ ਨੈਰੋ ਜਿਹੜੀ?
ਇਹ ਅਠਾਈ ਅਠਾਈ ਤੀਹ ਬੱਤੀ ਦਾ, ਅਠਾਈ ਤੀਹ ਬੱਤੀ ਸਾਈਜ਼ ਹੁੰਦਾ।
ਅਠਾਈ, ਤੀਹ, ਬੱਤੀ ਸਾਈਜ਼ ਆ ਜਿਹੜਾ, ਤੇ ਇਹਦਾ ਕੀ ਰੇਟ ਆ ਅਠਾਈ, ਤੀਹ, ਬੱਤੀ ਸਾਈਜ਼ ਦਾ?
ਇਹ ਇਹ ਨੈਰੋ ਲੈ ਲਓ, ਆਪਾਂ ਸੇਮ ਨਾਲ ਸੇਮ ਰੇਟ ਹੀ ਪਊਗਾ, ਇਹ ਸਾਢੇ ਤਿੰਨ ਸੌ ਰੁਪਏ ਪਊਗੀ।
ਸਾਢੇ ਤਿੰਨ ਸੌ ਰੁਪਏ ਦੀ। ਲੈ ਸਾਢੇ ਤਿੰਨ ਸੌ ਰੁਪਏ ਦੀ ਆ।
ਹਾਂ,
ਤੁਸੀਂ ਕੱਪੜਾ ਦੇਖ ਸਕਦੇ ਹੋ, ਆ ਵਧੀਆ ਜਿੱਪ ਜੁੱਪ ਲੱਗੀ ਹੋਈ ਹੈ, ਆ ਦੇਖ ਸਕਦੇ ਹੋ, ਸਟੇਟ ਵੀ ਹੈ ਤੇ ਨੈਰੋ ਵੀ ਆ।
ਜਿਹੜੀ ਮਰਜ਼ੀ ਲੈ ਲਓ। ਸਟੇਟ ਹੈ, ਸਟੇਟ ਵੀ, ਸਟੇਟ ਵੀ ਸੇਮ ਰੇਟ ਹੈ ਜੀ, ਨੈਰੋ ਵੀ ਹੈ।
ਸਾਢੇ ਤਿੰਨ ਸੌ ਰੁਪਏ ਦੀ ਆ, ਤੁਹਾਨੂੰ ਕਿਤੇ ਨਹੀਂ ਮਿਲਣੀ ਇਹ, ਤੁਹਾਨੂੰ ਮਦਾਨ ਕਲੈਕਸ਼ਨ ਤੇ ਮਿਲੂਗੀ।
ਅਠਾਈ ਤੀਹ ਬੱਤੀ ਸਾਈਜ਼ ਹੈ, ਅਠਾਈ ਤੀਹ ਬੱਤੀ ਸਾਈਜ਼, ਅਠਾਈ ਤੀਹ ਬੱਤੀ ਸਾਈਜ਼ ਹੈ। ਬਾਕੀ ਇਸ ਤੋਂ ਵਧੀਆ ਲੈਣੀ ਵਧੀਆ ਮਿਲੂਗਾ। ਆ ਲਓ ਜੀ, ਇਹ ਅਠਾਈ ਤੋਂ ਚੌਂਤੀ ਸਾਈਜ਼ ਹੁੰਦਾ ਜੀ, ਇਹ ਚਾਰ ਸੌ ਦੀ ਪਊਗੀ, ਚਾਰ ਸੌ ਰੁਪਏ ਦੀ।
ਸਲੱਬ, ਇਹ ਸਲੱਬ ਦੇ ਵਿੱਚ ਆ ਜਿਹੜੇ ਭਰਾ ਜਿਹੜੀਆਂ ਖੁੱਲੀਆਂ ਆ ਪਾਉਂਦੇ ਉਹਨਾਂ ਵਾਸਤੇ ਆ।
ਹਾਂਜੀ,
ਇਹ ਕਿੰਨੇ ਦੀ ਪਊਗੀ?
ਇਹ ਚਾਰ ਚਾਰ ਸੌ ਰੁਪਏ ਦੀ।
ਇਹ ਚਾਰ ਸੌ ਰੁਪਏ ਦੀ ਪਊਗੀ।
ਬਸ ਇਹ ਤੇ ਚਾਰ ਸੌ ਕਿੰਨੇ ਜੀ? ਇਸ ਇਸ ਤਰ੍ਹਾਂ ਹੀ ਲੈਣੀ ਹੈ, ਇਹ ਸਾਢੇ ਚਾਰ ਸੌ ਪਊਗੀ। ਆ ਵੇਖੋ, ਇਹਦੇ ਬੈਲ ਬਟਨ ਆ ਜਾਂਦੀ ਹੈ, ਸਾਢੇ ਚਾਰ ਸੌ ਦੀ।
ਅੱਛਾ ਜੀ, ਇਹ ਬੈਲ ਬਟਨ ਆ ਜਾਂਦੀ। ਠੀਕ ਹੈ ਜੀ,
ਬਾਕੀ ਕਢਾਈ ਵਾਲੇ ਸੂਟ ਲੈ ਲਓ, ਜੋ ਮਰਜ਼ੀ ਲੈ ਲਓ, ਸਾਰੀ ਵੈਰਾਈਟੀ ਮਿਲ ਜਾਂਦੀ ਹੈ, ਰੇਟ ਘੱਟ ਹੋ ਬਾਜ਼ਾਰ ਨਾਲੋਂ।
ਠੀਕ ਹੈ ਜੀ। ਤੇ ਸ਼ਰਟਾਂ ਵੀ ਦਿਖਾ ਦਿਓ, ਇੱਕ ਸ਼ਰਟਾਂ ਦਿਖਾਈਆਂ ਸੀ ਤੁਸੀਂ।
ਮੈਦਾਨ ਕਲੈਕਸ਼ਨ ਹੈ।
ਸ਼ਰਟਾਂ ਤੁਹਾਨੂੰ ਦਿਖਾਉਣੇ ਆ ਸਿਰਫ ਦੋ ਸੌ ਰੁਪਏ ਦੀਆਂ। ਦੋ ਸੌ ਰੁਪਏ ਦੀ ਸ਼ਰਟ ਹੈ, ਪੂਰੀ ਵਧੀਆ ਸ਼ਰਟ ਹੈ ਕਾਟਨ ਦੀ।
ਆ ਲਓ ਜੀ, ਆ ਲਓ ਜੀ, ਸ਼ਰਟਾਂ ਲੈ ਲਓ ਜੀ।
ਤੇ ਜੇ ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਬਾਈ ਸਾਢੇ ਪੰਜ ਸੌ ਰੁਪਏ ਦੇ ਵਿੱਚ ਪੈਂਟ ਸ਼ਰਟ ਤਿਆਰ ਕਰਕੇ ਤੋਰ ਦੂਗਾ।
ਆ ਲਓ ਜੀ, ਇਹ ਜੀ ਸਾਈਜ਼ ਜਿਹੜਾ ਮਰਜ਼ੀ ਲੈ ਲਓ, L M L X L double, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਦੋ ਸੌ ਰੁਪਏ ਪਊਗੀ।
ਆਹ ਸ਼ਰਟ ਦੇਖ ਸਕਦੇ ਹੋ ਕਿ
ਦੋ ਕਲਰ
ਦੋ ਸੌ ਰੁਪਏ ਦੇ ਵਿੱਚ ਬਹੁਤ ਵੱਡਾ ਧਮਾਕਾ ਇਹ। ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜਾਣੀ ਹੈ, ਦੋ
ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ, ਕਲਰ ਇਹਨਾਂ 'ਚ ਵਾਧੂ ਮਿਲ ਜਾਣਗੇ, ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਜਿਹੜਾ ਮਰਜ਼ੀ ਸਾਈਜ਼ ਡਬਲ ਐਕਸਲ ਹੋ, ਥ੍ਰੀ ਐਕਸਲ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਫੁੱਲ ਬਾਜੂ ਹੈ ਦੋ ਸੌ ਰੁਪਏ ਦੇ ਵਿੱਚ।
ਹਾਂਜੀ, ਦੋ ਰੁਪਏ ਪਊਗੀ। ਬਾਕੀ ਵੈਰਾਈਟੀ ਤਾਂ ਹੁਣ ਆਹ ਹੈਗਾ, ਠੀਕ ਹੈ।
ਅੱਛਾ, ਇੱਕ ਆਹ ਜੋਸ਼ ਦਾ ਅੰਡਰਵੀਅਰ ਹੈ।
ਅੰਡਰ ਵੀ ਡਿਕਸੀ ਦਾ ਜੋ ਅੰਡਰ ਵੀ ਬਾਜ਼ਾਰ ਸੌ ਇੱਕ ਸੌ ਵੀਹ ਦਾ ਮਿਲਦਾ ਨਾ ਬਾਈ, ਆਪਾਂ ਸੱਤਰ ਰੁਪਏ ਦਾ, ਸੱਤਰ ਰੁਪਏ ਅੰਡਰ ਵੀ ਸੱਤਰ ਰੁਪਏ ਦੇ ਦਾਂਗੇ ਅੰਡਰ ਵੀ, ਅੱਸੀ ਪਚਾਸੀ ਨੱਬੇ ਤੱਕ
ਹਾਂਜੀ, ਸੱਤਰ ਰੁਪਏ ਦਾ। ਲੈ ਅੱਸੀ ਪਚਾਸੀ ਨੱਬੇ ਰੁਪਏ, ਨੱਬੇ ਤੱਕ ਨੰਬਰ ਤੱਕ ਸੱਤਰ ਰੁਪਏ ਦਾ ਅੰਡਰਵੀਅਰ ਹੈ।
ਸੱਤਰ ਰੁਪਏ ਡਿਕਸੀ ਦਾ ਹੋਊਗਾ, ਕੰਪਨੀ ਦੀ ਡਿਕਸੀ ਦਾ ਹੋਊਗਾ।
ਡੈਕਸੀ ਕੰਪਨੀ ਦਾ, ਚੈੱਕ ਚੈੱਕ ਕਰ ਸਕਦੇ ਹੋ ਤੁਸੀਂ।